ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬਾਈ ਸੁੱਖੇ ਨਾਲ ਪਹੁੰਚ ਚੁੱਕੇ ਆ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦੇ, ਤਹਿਸੀਲ ਬਾਬਾ ਬਕਾਲਾ। ਦੇਖੋ ਜੀ, ਕੈਮਰਾ ਘੁਮਾ ਦਿਓ, ਅੱਜ ਵੀ ਬਾਈ ਕੋਲ 7-8 ਦੇ ਲਾਗੇ ਪਸ਼ੂ ਸੇਲ ਆ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਠੀਕ ਠਾਕ।
ਮੇਰਾ ਚਲੋ।
ਸ਼ਾਮਾਂ ਹੀ ਪੈ ਗਈਆਂ ਹੈਂ, ਜੋ ਰਾਦੇ ਬੜੇ ਹੋਏ ਆ, ਭੱਜ ਦੌੜ, ਅਸੀਂ ਤਾਂ 2 ਵਜੇ ਦਾ ਟਾਈਮ ਤੁਸੀਂ ਦਿੱਤਾ ਸੀ।
ਬਾਈ ਜੀ, ਧੁੰਦ ਬੜੀ, 11 ਘਰ ਵੱਜ ਕੇ ਨਿਕਲਦੇ ਨੇ।
ਹਾਂ, ਤੇ ਹੋਰ ਠੀਕ ਠਾਕ ਪਰਿਵਾਰ ਸਭ?
ਸਭ ਠੀਕ ਹੈ।
ਚਲੋ, ਐਂਡ ਹੀ ਆ, ਫਾਈਨਲ ਹੀ ਇੱਥੇ?
ਫਾਈਨਲ ਹੀ ਆ।
ਚਲੋ, ਹੋਰ Sandeep dairy farm ਵੇਖਣ ਵਾਲਿਆਂ ਨੂੰ ਫਤਿਹ ਦੀ ਸਾਂਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।
ਅੱਜ ਕਿੰਨੇ ਬਾਈ ਫਿਰ? ਆ ਜਾਓ, ਚਲਾਈਏ।
ਅੱਜ ਹੈਗਾ ਮਾਲ ਸੱਤ ਵਾ, ਅੱਠ ਆ ਤੇ ਇੱਕ ਮਹਿੰ ਬੰਦੇ ਨੇ ਹੁਣੇ ਲੈ ਲਈ ਆ।
ਚਲੋ।
ਤੇ ਉਹ ਫਿਰ ਰਹਿਣ ਦਿੱਤੀ ਆ।
ਤੇ ਬਾਈ ਜੀ, ਨੀਲੀ ਆ ਗਈ ਫਿਰ?
ਨੀਲੀ ਵੇਖੋ ਤੋਹਫਾ।
ਵਾਹ ਜੀ ਵਾਹ।
ਹੈਂ, ਕੋਈ ਗੱਲਾਂ ਕਰਨ ਵਾਲੀਆਂ ਨਹੀਂ ਸੰਦੀਪ ਜੀ।
ਵਾਕਈ ਬਾਈ ਜੀ, ਤੋਹਫਾ ਹੀ ਹੈ।
ਤੋਰ। ਤੇ ਕੱਟੀ ਵੀ ਮਗਰ ਸੰਦੀਪ ਜੀ ਨੀਲੀ। ਜੇ ਮਾਲਕ ਕਿਰਪਾ ਕਰੇ, ਜਿੱਦਾਂ ਦੀ ਚਵਾਈ ਹੈ ਨਾ ਸੰਦੀਪ ਜੀ, HF ਗਾਈਂ ਦੀ ਚਵਾਈ ਆ।
HF ਗਾਂ ਹੈ।
ਹੈਂ, ਤੇ HF ਹੀ ਬਣੀ ਹੈ, ਵੇਖ ਲਓ।
ਮਹਿੰ ਵੀ ਐਂਡ ਹੀ ਆ।
ਹੈਂ?
ਐਂਡ, ਐਂਡ।
ਵੇਖੋ।
ਨਹੀਂ, ਠੀਕ ਹੈ ਜੀ। ਬਾਈ ਜੀ, ਕਿੰਨਾ ਕੁ ਦੁੱਧ ਹੈ ਜੀ?
ਹਾਂਜੀ?
ਦੁੱਧ ਕਿੰਨਾ?
ਸੰਦੀਪ ਜੀ, ਇਹ ਕੱਲ੍ਹ ਰਾਤ ਸੂਈ ਆ।
ਅੱਛਾ, ਕੱਲ੍ਹ ਰਾਤ ਕੱਟੀ ਆ ਗਈ ਨਾ?
ਮਤਲਬ, ਹਾਂ, ਕੱਟੀ ਦੇ 10 ਕਿਲੋ ਬੌਲੇ, 9 ਕਿਲੋ, 9 ਕਿਲੋ ਦੀ ਗਾਰੰਟੀ ਦਾ ਬੜਾ ਮਰਜ਼ੀ ਬੌਲੇ ਤੇ ਲੈ ਜੇ। ਇੱਧਰ ਕੱਟੀ ਦਿਖਾਇਓ ਇੱਕ ਨੰਬਰ ਆ। ਉਹ ਬਲਬ ਜੀ ਗੱਲ।
ਹਾਂ, ਕੱਟੀ ਬਹੁਤ ਸੋਹਣੀ ਆ।
ਪਿਓਰ, ਸਾਰੀਆਂ ਨਿਸ਼ਾਨੀਆਂ, ਇਹ ਨਹੀਂ ਵੀ ਨਹੀਂ।
ਸਾਰੇ, ਸਾਰੇ।
ਕੱਟੀ ਜਿਆਦੀ ਚੰਗੀ, ਵੇਖੋ ਕਿੱਡੀ ਪਿਆਰੀ।
ਬਿਲਕੁਲ, ਬਿਲਕੁਲ।
ਤੇ ਵੇਖੋ ਸੰਦੀਪ ਜੀ, ਇੱਧਰ ਅੱਗੇ ਹੋਏ ਚੱਡਾ ਵਿਖਾ ਵੇਖੋ ਥਣ ਮਾਲਕ ਨੇ ਕਿਹੋ ਜਿਹਾ ਲਾਇਆ।
ਨਹੀਂ, ਠੀਕ ਹੈ ਜੀ। ਮੈਂ ਨਾ ਸਿਰਾ, ਸਿਰਾ।
ਤੇ ਜਿਹੋ ਜਿਹਾ ਥਣ ਵਾ ਨਾ, ਇਹੋ ਜਿਹੀ ਚੋਣ ਜਿਆਦੀ ਪੋਲੀ ਪਾਲੀ ਤੇ ਜਿਆਦੀ ਚੰਗੀ ਝੋਟੀ, ਜਿਹੜਾ ਲੈ ਜੂ ਯਾਦ ਕਰੂਗਾ।
ਬੋਲੋ।
ਹਾਂਜੀ, ਉਦਾਂ ਹੈ ਤਾਂ ਸਵਾ ਦੀ ਆ, ਪਰ ਨਹੀਂ, ਆਪਾਂ ਇੰਨੇ ਦੀ ਨਹੀਂ ਵੇਚਣੀ। ਵੇਚਣ ਵਾਲੀ ਗੱਲ।
ਹਾਂਜੀ।
ਬਿਲਕੁਲ ਜਾਇਜ਼।
ਹਾਂਜੀ।
1.10 ਦੀ ਦੇਣੀ ਆ।
1.10 ਜੀ।
ਠੀਕ ਹੈ ਨਾ?
ਚੱਲਣ ਦਿਓ।
ਵੇਚਣੀ ਜਿਆਦੀ ਚੰਗੀ, ਜਿਹੜਾ ਕੋਈ ਲੈ ਜੂਗਾ ਨਾ, ਤੇ ਚੰਗੀ ਸੇਵਾ ਕਰ ਲਈ, ਝੋਟੀ ਨੇ ਦੁੱਧ ਦੇਣਾ ਵਾ 13-14 ਕਿਲੋ।
ਬਹੁਤ ਚੰਗੀ। ਕਰ ਜਾਣਾ ਬਾਈ ਜੀ।
ਮਤਲਬ 10 ਕਿਲੋ, 9 ਕਿਲੋ ਤੋਂ ਬੌਲੇ ਤੇ ਸਟਾਰਟ ਆ।
ਬੌਲੇ ਸਟਾਰਟ ਹੀ ਹੋਈ ਹੈ।
ਹਾਂਜੀ, ਹਾਂਜੀ। ਤੇ ਦੋਵੇਂ ਪਾਸੇ ਸੰਦੀਪ ਜੀ ਦਿਖਾ ਦਿਓ, ਇੱਧਰ ਵੇਖੋ ਇੱਕੋ ਜਿਹਾ ਹੈ।
ਚੰਗੀ, ਚੰਗੀ।
ਮਾਲਕ ਨੇ ਭਾਗ ਬਹੁਤ ਜ਼ਿਆਦਾ ਚੰਗਾ ਲਾਇਆ।
ਬਹੁਤ ਚੰਗੀ ਮੈਂ।
ਹਾਂਜੀ, ਆਹ ਵੇਖੋ ਝੋਟੀ ਸੰਦੀਪ ਜੀ।
ਇਹ ਵੀ ਤਾਜ਼ੀ ਸੂਈ?
ਹਾਂਜੀ, ਹਾਂਜੀ, ਪਹਿਲਾ ਸੂਆ, ਚੌਗੀ ਅਜੇ ਮੂੰਹੋਂ।
ਪਹਿਲਾ ਸੂਆ, ਚਾਰ ਦੰਦ ਆ।
ਆਹ ਕੱਟੀ ਮਗਰ।
ਆਹ ਕੱਟੀ ਮਗਰ, ਕੱਟਾ ਮਗਰ ਆ ਗਿਆ।
ਹਾਂਜੀ।
ਇਹ ਆਹ ਕਰੋ ਚੈੱਕ ਵੀ ਕਰਨਾ। ਲਓ।
ਪਿਓਰ ਮੋਹਰਾ ਸੰਦੀਪ ਜੀ।
ਪਿਓਰ ਮੋਹਰਾ।
ਤੇ ਜਿਆਦੀ ਚੋਣ, ਜਿਹੋ ਜਿਹਾ ਥਣ ਆ ਨਾ, ਬਹੁਤ ਜਿਆਦੀ ਚੋਣ ਚਾਣ ਸੰਦੀਪ ਜੀ।
ਠੀਕ ਹੈ। ਆ ਜਾਓ ਜੀ, ਆ ਜਾਓ।
ਲੈ ਆ। ਝੋਟੀ ਚੰਗੀ ਸਾਂਭੀ ਆ ਦਾਣੇ ਨਾਲ ਕਿਸੇ ਨੇ ਨਾ।
ਠੀਕ, ਪੂਰੀ ਸੰਭਾਲ ਕੀਤੀ ਬਾਈ ਜੀ ਪੂਰੀ।
ਸੇਵਾ ਕੀਤੀ, ਹਾਂਜੀ। ਹਾਂਜੀ, ਵੇਖੋ ਥਣ ਥੁਣ ਬਹੁਤ ਜ਼ਿਆਦਾ ਚੰਗਾ ਸੰਦੀਪ ਜੀ। ਤੇ ਪਲ ਜੋੜ ਵੇਖੋ ਕਿੱਡਾ ਜ਼ਿਆਦਾ ਚੰਗਾ ਹੈ। ਸਾਂਭੀ ਹੈ ਕਿਸੇ ਨੇ ਵੀਰ ਭਰਾ।
ਪੂਰੀ ਸੰਭਾਲ ਕੀਤੀ।
ਹੈਂ? ਬਾਕੀ ਬਹੁਤ ਵੰਡਾ ਪਾਇਆ ਆਂਦੇ ਸਾਂਭੀ ਬੜੀ। ਚਲੋ ਮਾਲਕੀ ਮਾਲਕ ਦੇ ਹੱਥ ਸੰਦੀਪ ਜੀ, ਕਿਉਂਕਿ ਦੁੱਧ ਜਿੰਨਾ ਵਾ 11 ਕਿਲੋ ਆ।
ਅੱਛਾ ਜੀ।
ਪਰ ਆਪਣੇ ਕੋਲ 10 ਕਿਲੋ ਤੇ ਲੈ ਜੀ। ਅੱਜ ਹੀ ਆਪਣੇ ਕੋਲ ਆਈ ਆ, 10 ਕਿਲੋ ਤੇ ਧਾਰ ਵੀ ਨਾ ਮਾਰੇ।
ਇਹਦਾ ਮੁੱਲ ਬਾਈ ਜੀ ਫਿਰ?
ਮੁੱਲ ਬੜਾ ਜਾਇਜ਼ ਦਾ ਸੰਦੀਪ ਜੀ।
ਹਾਂਜੀ।
ਸਿਰਫ ਲੱਖ।
ਲੱਖ?
ਆਹੋ, ਉਹਦਾ 1.10 ਦੀ ਆ।
ਨਹੀਂ, ਠੀਕ ਹੈ।
ਲੱਖ ਤੇ ਲੱਖ ਚੋਂ 2000 ਛੋਟ ਵੀ।
ਚਲੋ, 98,000।
ਠੀਕ ਹੈ ਜੀ, ਵਿਖਾ ਦਿਓ ਇੱਕ ਵਾਰ ਮੇਰਾ ਵੀਰ। ਹੈਂ?
ਰੇਟ ਬਹੁਤ ਜਾਇਜ਼।
ਜਿਆਦੀ ਠੰਡੀ ਠੰਡੀ, ਜਿਆਦੀ ਚੰਗੀ ਆ।
ਬਹੁਤ ਜਾਇਜ਼ ਹੈ।
ਤੇ ਆਹ ਵੇਖੋ ਝੋਟੀ, ਇਹ ਵੀ ਜਿਆਦੀ ਚੰਗੀ, ਇਹ ਦੂਜਾ ਸੂਆ ਸੰਦੀਪ ਜੀ।
ਅੱਛਾ, ਦੂਜਾ ਸੂਆ।
ਇਹਦੇ ਮਗਰ ਕੱਟੀ ਆ ਜੀ।
ਕੱਟੀ ਮਗਰ ਆ ਗਈ ਆ।
ਹਾਂਜੀ।
ਦੁੱਧ ਬਾਈ ਜੀ ਕਿੰਨਾ ਥੱਲੇ ਆ?
ਇਹਦੇ ਕੋਲ ਸੰਦੀਪ ਜੀ ਦੁੱਧ ਵਾ 9 ਕਿਲੋ।
ਅੱਛਾ, 9 ਲਓ ਜੀ,
ਪਰ 8 ਕਿਲੋ ਤੇ ਆਪਾਂ ਘੱਲਣੀ। ਜਿਹੜਾ ਮਰਜ਼ੀ ਵੀਰ ਭਰਾ ਦੇ, ਚੋਣ ਚਾਣ ਜਿਆਦੀ ਚੰਗੀ ਆ ਜੀ।
ਠੀਕ ਹੈ ਬਾਈ।
ਵੇਖੋ ਥਣ ਥੁਣ ਕਿੱਦਾਂ ਦਾ ਚੰਗਾ ਲੱਗਾ।
ਤੇ ਪਿਓਰ ਮੋਹਰਾ ਦੀ ਵੇਖ ਲਓ।
ਪਿਓਰ ਮੋਹਰਾ, ਜੈਡ ਬਲੈਕ ਆ।
ਲੈ ਆ।
ਆ ਜਾਓ ਜੀ, ਆ ਜਾਓ।
ਥੋੜ੍ਹਾ ਮਾਲ ਵੀ ਉਡੀਕਦਾ ਰਿਹਾ ਤੁਹਾਨੂੰ।
ਚਲੋ ਕੋਈ ਗੱਲ ਨਹੀਂ।
ਆ ਥੋੜ੍ਹਾ ਟਾਈਮ ਚਲੋ ਲੱਗ ਗਿਆ, ਕੋਈ ਗੱਲ ਨਹੀਂ, ਹੁਣ ਕੀ ਕਰ ਲੈਣਾ। ਹਾਂ। ਏਦਾਂ ਕੰਮ ਕਾਰ ਹੀ ਏਦਾਂ ਦੇ ਆ।
ਹਾਂਜੀ ਬਾਈ ਜੀ, ਫਿਰ?
ਮੁੱਲ ਬੜਾ ਜਾਇਜ਼ ਇਹਦਾ ਵੀ ਸੰਦੀਪ ਜੀ।
ਹਾਂਜੀ।
ਵੇਚਣ ਵਾਲੀ ਗੱਲ।
ਹਾਂਜੀ।
ਆ ਛੋਟੇ ਛੋਟੇ ਭਾਅ ਤੁਸੀਂ ਆਉਂਦੇ ਆ ਕਹਿੰਦੇ, ਮੈਂ ਕਿਹਾ ਛੋਟੇ ਛੋਟੇ ਹੀ ਕਰਨੇ ਆ। ਠੀਕ, ਦਿਖਾ ਦਿਓ ਇੱਕ ਨਾ, ਠੀਕ ਆ ਜੀ?
ਜਾਇਜ਼ ਜੀ ਕੰਮ, ਜਾਇਜ਼ ਜੀ।
ਜਾਇਜ਼ ਜੀ।
ਜਾਇਜ਼ ਜੀ।
ਦਿਖਾ ਦਿਓ ਇੱਕ ਨਾ ਮੇਰਾ ਵੀ।
ਹਾਂਜੀ।
ਇੱਕ ਥਣ ਕਿੱਦਾਂ ਦਾ ਇਹ ਸੰਦੀਪ ਜੀ, ਸਿਰਫ ਆਪਾਂ ਨਾ 87 ਤੇ 2000 ਛੋਟ ਤੇ 85 ਦੀ ਠੀਕ ਆ ਜੀ, ਜਿਹੜਾ ਮਰਜ਼ੀ ਕੱਟੀ ਲੈ ਜੇ, ਦੋ ਸੂਏ ਪੀਣ ਵਾਲੀ ਆ।
85 ਦੇਣੀ।
ਤੇ ਮਗਰ ਕੱਟੀ ਇਹਦੇ।
ਕੱਟੀ ਮਗਰ ਆ।
ਠੀਕ ਆ ਜੀ, ਆਹ ਵੇਖੋ ਪਹਿਲਣ ਕੱਟੀ ਜੀ।
ਪਹਿਲਾ ਸੂਆ ਜੀ?
ਪਹਿਲਾ ਸੂਆ ਤੇ ਚੌਗੀ।
ਲਓ ਜੀ, ਪਹਿਲਾ ਸੂਆ, ਚਾਰ ਦੰਦ।
ਕੱਲ੍ਹ ਰਾਤ ਦੀ ਸੂਈ ਆ ਸੰਦੀਪ, ਤੇ ਠੰਡੀ ਠੁੰਡੀ ਬਹੁਤ ਜ਼ਿਆਦੀ ਚੰਗੀ ਨਿਕਲੀ ਆ।
ਠੀਕ ਹੈ ਬਾਈ ਜੀ।
ਵੇਖੋ ਥਣ ਥੁਣ ਕਿੱਡਾ ਚੰਗਾ, ਹਾਂਜੀ।
ਸੁੰਬਾ ਥਣ ਕਿ ਨਹੀਂ?
ਬੜਾ ਥਣ ਚੰਗਾ ਸੁੰਬਾ। ਤੇ ਜੇ ਚਵਾਈਆਂ 'ਚ ਹੋਰ ਬਣਨਾ ਸੰਦੀਪ ਜੀ।
ਠੀਕ ਹੈ।
ਲੱਪਾ ਥੋੜ੍ਹਾ ਲਾਇਆ ਵਾ, ਕੱਲ੍ਹ ਰਾਤ ਸੂਈ ਤੇ ਨਿਕਲੀ ਚੰਗੀ ਠੰਡੀ।
ਬਿਲਕੁਲ।
ਹਾਂਜੀ, ਲੈ ਆ।
ਆ ਜਾਓ, ਆ ਜਾਓ, ਆ ਜਾਓ।
ਚੌਗੀ ਆ ਮੂੰਹੋਂ ਸੰਦੀਪ ਜੀ।
ਚਾਰ ਦੰਦ। ਚੰਗੀ ਕੁਆਲਿਟੀ ਝੋਟੀ ਨਾ ਜੀ।
ਹਾਂਜੀ, ਚੌਗੀ ਮੈਂ ਕਿਹਾ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਇਹਦਾ ਵੀ ਜਾਇਜ਼ ਹੀ ਆ ਸੰਦੀਪ ਜੀ।
ਹਾਂਜੀ।
ਇਹਦਾ ਸਿਰਫ 80,000 ਰੁਪਈਆ।
80,000।
ਹੋਰ ਤੇ 2000 ਵਿੱਚੋਂ ਛੋਟ ਕਰ ਦਈਏ।
ਚਲੋ, ਜਾਣ ਦਿਓ, 78,000 ਦੀ।
ਚਲੋ, ਲੈ ਵੀ ਜਾਊਗਾ ਵੀਰ ਭਰਾ ਵੇਚਣ ਵਾਲਾ ਤੇ ਲੈ ਜੇ, ਵੇਖੋ ਸਫਾਈਆਂ ਇਹਦੀਆਂ।
ਨਹੀਂ, ਠੀਕ ਹੈ ਬਾਈ ਜੀ।
ਹੈਂ?
ਬਿਲਕੁਲ ਜਾਇਜ਼।
ਵੇਖੋ, ਤੇ ਇੱਕ ਝੱਟ ਨੇ ਖਾ ਖੂ ਕੇ ਬਣਨਾ।
ਚਲੋ।
ਆ ਕੱਚਾ ਸੂਆ, ਕੱਲ੍ਹ ਰਾਤ ਦੀ ਸੂਈ ਆ।
ਤੇ ਆਹ ਹੈ ਜੀ?
ਇਹ ਵੀ ਪਹਿਲਣ ਕੱਟੀ।
ਇਹ ਵੀ ਪਹਿਲਾ
ਸੂਈ ਆ, ਅੱਜ ਚੌਥਾ ਦਿਨ ਹੋਇਆ ਇਹਨੂੰ ਸੂਈ ਨੂੰ। ਇਹ ਵੀ ਚੌਗੀ ਮੂੰਹੋਂ ਸੰਦੀਪ ਜੀ, ਇਹਦੇ ਮਗਰ ਵੀ ਕੱਟੀ ਆ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ, ਇਹ ਵੀ ਪਹਿਲਾ ਸੂਆ ਤੇ ਚੌਗੀ।
ਵਾਹ, ਠੀਕ ਆ।
ਅੱਜ ਤੁਹਾਨੂੰ ਨਾ ਛੇਤੀ ਛੇਤੀ ਬਣਾ ਕੇ ਵੀਡੀਓ ਟਾਈਮ ਨਾਲ ਘੱਲ ਦਈਏ ਜਿਹੜਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਹੁਣ ਤਾਂ ਵਿਹਲੇ ਆ ਜੀ ਬਣਾ।
ਹੁਣ ਵਿਹਲੇ ਆ? ਨਹੀਂ, ਫਿਰ ਵੀ ਕੋਈ ਗੱਲ ਨਹੀਂ ਯਾਰ, ਲੰਮੀ ਵੀਡੀਓ ਕੀ ਬਣਾਉਣੀ ਆ, ਜਾਇਜ਼ ਹੀ ਆਪਾਂ ਕਰਨਾ, ਜ਼ਿਆਦਾ ਕੋਈ ਗੱਲ ਹੀ ਨਹੀਂ, ਵੇਚਣ ਵਾਲਾ ਹੀ ਕੰਮ ਕਰਨਾ।
ਨਹੀਂ, ਠੀਕ ਆ।
ਇਹ ਤੁਸੀਂ ਆਉਂਦਿਆਂ ਕਹਿਣਾ ਉੜਦਿਆਂ ਵਾਲਾ ਹੀ ਮੁੱਲ ਮੰਗਿਓ। ਤੇ ਮੈਂ ਕਿਹਾ ਉੜਦਿਆਂ ਵਾਲਾ ਹੀ ਕੰਮ ਕਰੀਏ, ਜ਼ਿਆਦਾ ਮੁੱਲ ਮੰਗਣ ਦਾ ਕੀ, ਭਾਅ ਬਾਜ਼ਾਰ ਨਾਲ ਚਲੋ ਚੱਲਣਾ ਜਿੱਦਾਂ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਇਹਦਾ ਸੰਦੀਪ ਜੀ ਸੇਮ ਹੀ ਆ।
ਹਾਂਜੀ।
80,000 ਹੀ ਇਹਦਾ ਵੀ।
ਇਹ ਵੀ 80,000 ਦੀ।
2000 ਇਹਦੀ ਵੀ ਛੋਟ।
78,000।
ਠੀਕ ਹੈ ਜੀ। ਲੈ ਜੇ ਦੋਵੇਂ ਕੱਟੀਆਂ, ਬਹੁਤਾ ਚੰਗਾ ਕੋਈ ਬੰਦਾ ਹੈ।
ਹਾਂ।
ਠੀਕ ਹੈ ਜੀ। ਵਿਖਾ ਦਿਓ ਇੱਕ ਨਾ ਥਣ ਤੇ ਕੱਟੀ ਮਗਰ।
ਬਿਲਕੁਲ, ਕੱਟੀ ਮਗਰ, ਠੀਕ ਹੈ।
ਹਾਂਜੀ, ਵੇਖੋ ਸੋਹਣੀ ਸਾਹਣੀ ਸੰਦੀਪ ਜੀ, ਵੇਖੋ ਕਿੰਨਾ ਜੀ ਸਿੰਗੀ ਸੰਗੀ ਹੈ, ਦੋਵੇਂ ਸੇਮ।
ਆਹ ਨੀਲੀ ਜੀ?
ਹਾਂਜੀ, ਇਹ ਨੀਲੀ ਆ ਗਈ।
ਤਾਜ਼ੀ ਸੂਈ?
ਤਾਜ਼ੀ ਸੂਈ।
ਠੀਕ ਆ।
ਇਹਦੇ ਮਗਰ ਸੰਦੀਪ ਜੀ ਕੱਟਾ ਵਾ।
ਕੱਟਾ ਮਗਰ ਆ ਗਿਆ।
ਹਾਂਜੀ, ਹਾਂਜੀ।
ਇਹ ਵੀ ਦੇਖੋ ਕਰਾਂ ਦੀ। ਤੇ ਆਹ ਬੱਚਾ ਜੀ?
ਹਾਂ, ਨਹੀਂ, ਆਹ ਵੇ ਬੱਚਾ ਤੁਹਾਡੇ ਕੋਲ।
ਅੱਛਾ, ਬੱਚਾ।
ਬੱਚਾ ਬਹੁਤ ਚੰਗਾ ਬੱਚਾ, ਕੱਟਾ।
ਤੇ ਬਾਈ ਜੀ ਦੁੱਧ ਕਿੰਨਾ ਫਿਰ?
ਦੁੱਧ ਸੰਦੀਪ ਜੀ ਕੋਈ 10 ਕਿਲੋ ਆ, ਪਰ ਆਪਾਂ 9 ਕਿਲੋ ਤੇ ਘੱਲ ਦਈਏ।
ਠੀਕ ਆ।
ਠੀਕ ਆ ਜੀ?
ਬਿਲਕੁਲ।
ਜਿਹੜਾ ਜਾਇਜ਼ ਆ, ਕਿਲੋ ਖੰਡ ਘੱਟ ਵੱਧ ਦੀ, ਮਤਲਬ ਬਰਾਬਰ ਦਾ ਘੱਟ ਹੀ ਦੱਸਣਾ ਚਾਹੀਦਾ।
ਹਾਂਜੀ, ਹਾਂਜੀ।
ਹੁਣ 15-16 ਕਿਲੋ ਵਾਲਾ ਕੰਮ ਨਹੀਂ ਆਪਾਂ ਕਰਨਾ, ਦੁੱਧ ਤਾਂ ਆਪੇ ਸੇਵਾ ਦਾ, ਤਾਜ਼ਾ ਸੂਆ ਮਾਲ।
ਨਹੀਂ, ਠੀਕ ਹੈ ਜੀ। ਚੰਗੀ ਹੈ।
ਦੁੱਧ ਹੈ 10 ਕਿਲੋ ਆ, ਪਰ ਆਪਾਂ 9 ਹੀ ਦੱਸ ਕੇ ਦੇਣੀ, ਠੀਕ ਹੈ ਜੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਲੈ ਜਾ, ਖਿੱਚ, ਖਿੱਚ।
ਠੀਕ ਆ। ਲੈ ਚਲੋ, ਲੈ ਚਲੋ। ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਇਹਦਾ ਸੰਦੀਪ ਜੀ ਜਾਇਜ਼ ਹੀ ਆ।
ਹਾਂਜੀ।
ਇਹਦਾ ਵੀ ਓਨਾ ਹੀ, ਸੇਮ ਹੀ।
ਸੇਮ ਹੀ।
ਚੱਲਣ ਦੀ ਅੱਜ ਇੱਕੋ ਹੀ।
78,000 ਦੀ।
80 ਦੇ 80 ਚੋਂ ਦੋ ਹੀ ਇਹਦਾ ਛੋਟ।
78,000 ਦੀ।
ਇੱਕੇ ਭਾਅ ਦੀਆਂ, ਜਿਹੜਾ ਮਰਜ਼ੀ ਵੀਰ ਭਰਾ ਲੈ, ਜੇ ਇਕੱਠਾ ਪੁੱਠਾ ਲੈਣਾ ਪੁੱਠਾ ਲੈ ਲੇ।
ਠੀਕ ਹੈ।
ਠੀਕ ਹੈ, ਥਣ ਥੁਣ ਵੇਖੋ ਕਿੱਡਾ ਚੰਗਾ, ਠੀਕ ਹੈ ਜੀ।
ਬਹੁਤ ਸੋਹਣਾ ਥਣ।
ਹਾਂਜੀ।
ਤੇ ਆਹ ਜੀ?
ਇਹ ਸੂਈ ਆ ਜੀ ਮੂਸੀ ਵਾਲੀ।
ਅੱਛਾ।
ਹਾਂਜੀ, ਹਾਂਜੀ।
ਲਓ ਜੀ, ਇਹ ਪਹਿਲਾ ਸੂਆ ਜੀ?
ਨਹੀਂ, ਦੂਜਾ ਜੀ।
ਦੂਜਾ ਸੂਆ, ਇਹ ਵੀ ਕਰੋ ਚੈੱਕ।
ਚੋਣ ਚਾਣ ਸੰਦੀਪ ਜੀ ਬੜੀ ਚੰਗੀ ਆ।
ਠੀਕ ਆ। ਲਓ ਜੀ।
ਵਿਖਾ ਦਿਓ ਇੱਕ ਨਾ ਚੰਗੀ ਤਰ੍ਹਾਂ।
ਨਹੀਂ, ਠੀਕ ਹੈ ਬਾਈ ਜੀ।
ਹਾਂ, ਸਾਫ ਸੂਫ ਬੜੀ ਸੰਦੀਪ ਜੀ ਇਹ ਵੀ।
ਸੋਹਣੀ ਝੋਟੀ ਆ।
ਹਾਂਜੀ, ਤੇ ਠੰਡੀ ਬੰਦ ਢਿੱਲੀ ਕਰਦੀ ਮੂਸੀ ਤੇ।
ਇਹਦਾ ਮੁੱਲ ਜੀ ਫਿਰ?
ਮੁੱਲ ਇਹਦਾ ਸੰਦੀਪ ਜੀ ਜਾਇਜ਼ ਹੀ ਆ।
ਹਾਂਜੀ।
ਵੇਚਣ ਵਾਲਾ ਹੀ ਕੰਮ ਕੇ।
ਬਿਲਕੁਲ।
ਇਹਨੂੰ ਇੱਕ ਮਿੰਟ ਜੀ ਮਾਰਾ, ਇੱਕ ਮਿੰਟ।
ਕੋਈ ਨਹੀਂ, ਕੋਈ ਨਹੀਂ।
ਇਹ ਵੇਖੋ।
ਆ ਦੇਖੋ।
ਮਤਲਬ ਠੰਡ ਪੁਣਾ ਇੰਨਾ ਵਾ ਵੀ ਕੋਈ ਗੱਲਾਂ ਕਰਨ ਵਾਲੀ ਨਹੀਂ।
ਆ ਬਸ।
ਜੁੱਤੀ ਬੰਨ੍ਹ ਕੇ ਇਹਨੂੰ ਹੋ ਜਾ ਭਾਵੇਂ ਤਾਂ।
ਠੀਕ ਹੈ।
ਆਹ ਵੇਖੋ।
ਹਾਂ, ਆ ਇਹਨੂੰ ਵੀ ਕਰ ਦਿਓ ਜੋਤੀ।
ਇਹ ਆਹ ਵਿਖਾ ਦਿਓ ਭਾਜੀ। ਆ ਜੋ ਮੂਸੀ, ਠੀਕ ਆ ਜੀ।
ਹਾਂ ਜੀ, ਹਾਂ।
ਆਹ ਵੇਖੋ ਧਾਰਾਂ।
ਹਾਂ। ਨਹੀਂ, ਠੀਕ ਹੈ ਜੀ।
ਅਜੇ ਪਸਮਾ ਲੱਗੂ ਕਿਤੇ, ਕੋਈ ਗੱਲਾਂ ਕਰਨ ਵਾਲੀਆਂ ਨਹੀਂ। ਠੀਕ ਆ ਜੀ।
ਬਿਲਕੁਲ।
ਵੇਖੋ, ਤਾਜ਼ਾ ਸੂਆ, ਕੋਈ ਇਹਨੇ ਜਿਹੜਾ ਮਰਜ਼ੀ ਵੀਰ ਭਰਾ ਲੈ ਜੇ। ਤੇ ਚਲੋ ਮੂਸੀ ਤਾਂ ਠੰਡੀ ਆ।
ਹਾਂਜੀ, ਹਾਂਜੀ।
ਤੇ ਭਾਅ ਵਾਲਾ ਸੰਦੀਪ ਜੀ ਜਾਇਜ਼ ਹੀ। ਇਹਦਾ ਸਿਰਫ ਤਿੰਨ ਘੱਟ 70।
ਚਲੋ।
ਤੇ 1000 ਹੋਰ ਛੱਡ, 66,000 ਦੀ ਦੇ ਦਈਏ।
ਠੀਕ ਹੈ।
ਠੀਕ ਹੈ ਜੀ।
ਬਿਲਕੁਲ ਜਾਇਜ਼।
ਐਂਡ ਵਾਲਾ ਕੰਮ ਆ, ਬੋਣੀ ਕਰ ਕੰਮ ਕਰ। ਤੇ ਕੱਟੀ ਦਿਖਾ ਦਿਓ, ਝੋਟੀ ਜ਼ਿਆਦਾ ਚੰਗੀ ਸੰਦੀਪ ਜੀ, ਅੱਗੇ ਅੱਗੋਂ ਥਣ ਥੁਣ ਦਿਖਾ ਦਿਓ। ਤੇ ਬਾਕੀ ਵੇਖ ਲਓ ਠੰਡ ਪੁਣਾ ਕਿੰਨਾ ਬੱਚੇ ਮੂਸੀ ਤੇ।
ਬਹੁਤ, ਬਹੁਤ ਠੰਡੀ ਹੈ।
ਭਾਵੇਂ ਦੋਵੇਂ ਟਾਈਮ ਆਨਲਾਈਨ ਚਵਾਉਣੀ, ਮਤਲਬ ਠੰਡੀ ਇੰਨੀ ਵੀ ਕੋਈ ਗੱਲ ਕਰਨੀ।
ਬਿਲਕੁਲ ਜੀ, ਬਿਲਕੁਲ।
ਇਹੋ ਹੀ ਮਾਲ ਆ ਭਾਜੀ। ਆ ਪਹਿਲਣ ਕੱਟੀ ਨਹੀਂ ਕਿ ਬੱਚਾ ਲਾ ਦਈਏ ਮਾੜਾ ਜਿਹਾ।
ਕੋਈ ਗੱਲ ਨਹੀਂ, ਲਾ ਲਓ।
ਤੇ ਸਲੱਗ ਵਾ ਕੱਟੀ ਇਹ ਵੀ।
ਠੀਕ ਆ।
ਹਾਂਜੀ। ਹਾਂ। ਚਲੋ ਠੀਕ ਆ ਬਈ, ਠੰਡੀ ਆ। ਠੀਕ ਆ ਜੀ।
ਬਿਲਕੁਲ ਠੰਡੀ।
ਆਹ ਧਾਰ ਧੂਰ ਬੜੀ ਵਧੀਆ ਓਕੇ ਆ। ਤੇ ਇਹੋ ਮਾਲ ਆ ਭਾਜੀ ਆਪਣਾ। ਤੇ ਬਾਕੀ ਪਿੰਡ ਆਪਣਾ ਗੱਗੜਭਾਣਾ ਸੰਦੀਪ ਜੀ, ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।